ਹਾਂਜੀ ਯਾਰ, ਕੀ ਹਾਲ ਚਾਲ ਆ ਸਾਰੇ ਦੋਸਤਾਂ ਮਿੱਤਰਾਂ ਦਾ? ਉਮੀਦ ਕਰਦੇ ਵੀ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤੇ ਲਓ ਮਿੱਤਰੋ, ਕੱਲ੍ਹ ਮੈਂ ਬੱਚੇ ਛੱਡੇ ਸੀ, ਆਹ ਦੇਖ ਲਓ ਛਤਰੀਆਂ ਲੱਗੀਆਂ, ਇੱਥੇ ਸ਼ਾਖਾ ਬੰਨਿਆ ਮੈਂ ਆਪਣਾ, ਇਹਨੂੰ ਗਜਾਵਾਂਗੇ ਹੌਲੀ ਹੌਲੀ। ਤੇ ਇੱਧਰ ਆਪਣਾ ਹਲਦੀਰਾਮ ਬੰਨਿਆ ਮੈਂ, ਠੀਕ ਹੈ ਜੀ। ਇਹ ਤੁਹਾਨੂੰ ਦੱਸਦਾ ਮੈਂ ਕਿਉਂ ਬੰਨੇ ਮੈਂ। ਰਾਤ ਨਾ ਦੋ ਬੱਚੇ, ਮੈਂ ਚੱਲ ਗਿਆ ਯਾਰ ਬਾਜ਼ਾਰ, ਤੇ ਉਹ ਬਾਜ਼ਾਰ ਜਾਣ ਦੀ ਵਜ੍ਹਾ ਦੇ ਨਾਲ ਦੋ ਬੱਚੇ ਛਤਰੀ 'ਤੇ ਬੈਠੇ ਸੀਗੇ। ਇੱਕ ਤਾਂ ਮੁੜਿਆ ਹੁਣੇ ਹੁਣੇ ਸਵੇਰੇ ਸਵੇਰੇ। ਆਹ ਵੀ ਰਿਹਾ ਲਾਲ ਚੀਨਾ, ਇਹ ਆਹ ਵਾਲਾ, ਇਹ ਦੇਖ ਦੇਖ ਦੇਖ, ਆਹ ਵਾਲਾ ਜੀ ਤੇ ਉਂਗਲਾ, ਇਹ ਆਹ ਵਾਲਾ, ਆਹਾ ਆਹਾ, ਠੀਕ ਹੈ ਜੀ। ਇੱਕ ਤਾਂ ਇਹ ਸੀਗਾ, ਇੱਕ ਨਾਲ ਡੱਬੀ ਦਾ ਬੱਚਾ ਸੀਗਾ ਚੀਨਾ ਜਿਹਾ, ਉਹ ਸੀਗਾ, ਉਹਨੂੰ ਇਹ ਪਤਾ ਨਹੀਂ ਕਿੱਥੇ ਛੱਡਿਆ, ਆਪ ਤਾਂ ਟਾਈਮ ਨਾਲ ਹੀ ਆ ਗਿਆ। ਬਾਕੀ ਸਾਰੇ ਅੱਜ ਨਹੀਂ ਬਾਹਰ ਕੱਢਣੇ ਕੁੱਢਣੇ ਆਪਾਂ ਬੱਚੇ, ਅੱਜ ਸਾਰੇ ਰੈਸਟ ਤੇ, ਅੱਜ ਇਕੱਠੇ ਹੀ ਕਰਨੇ ਜਿਹੜੇ ਗਵਾਚ ਗੂਚ ਗਏ ਆ। ਕੱਲ੍ਹ ਮੈਂ ਤਾਂ ਕਿਹਾ ਕਿਤੇ ਆ ਬਗਲ ਟੂਸੇ ਵਾਲੇ ਭੱਜ ਗਿਆ ਹੋਵੇ, ਆ ਗਿਆ ਇਹਦੇ ਕੋਲ ਹੀ, ਆ ਵੀ ਰਿਹਾ ਲੰਡੇ ਦੇ ਨਾਲ ਖਾਈ ਜਾਂਦਾ। ਮੈਂ ਤਾਂ ਕਿਹਾ ਇਹ ਵੀ ਭੱਜ ਗਿਆ, ਪਰ ਨਹੀਂ ਆ ਗਿਆ, ਕਿਉਂਕਿ ਉੱਧਰ ਉੱਠ ਗਿਆ ਸੀਗਾ। ਉਹ ਉਹਦੇ ਨਾਲ ਇੱਕ ਲਾਲ ਜੀ ਤਹਿ ਵਾਲੇ ਆ, ਉਹ ਉਹਦੇ ਉਹ ਭੜਕਾਉਂਦੇ ਸੀ ਛਤਰੀ। ਆਹ ਦੇਖੋ, ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਣਾ। ਇਹ ਆਹ ਵੀ ਰਹੀ ਕੀ ਲਈ ਤੈ, ਉਹ ਉਹਦੇ ਟੈਂਕੀ ਦੇ ਮਗਰ ਤੈਅ ਲੱਗੀ ਲਾਲ ਜੀ, ਉਹ ਵਾਲੇ ਭੜਕਾਉਂਦੇ ਸੀ, ਉੱਧਰ ਚੱਲ ਗਿਆ ਸੀਗਾ। ਮੈਂ ਤਾਂ ਕਿਹਾ ਨਹੀਂ ਮੁੜਦਾ, ਪਰ ਨਹੀਂ ਆ ਗਿਆ ਬਾਦਸ਼ਾਹ। ਇਸ ਗੱਲੋਂ ਬੱਚੇ ਆਪਣੇ ਹੈਗੇ ਆ ਥੋੜ੍ਹੇ ਜਿਹੇ ਨਸਲ। ਤੇ ਆਹ ਲਿਆਂਦੀ ਆਪਾਂ ਪਾਵਰ ਜੈਲ ਇਹਨਾਂ ਨੂੰ, ਜਿਹੜੇ ਜਿਹੜੇ ਡਾਊਨ ਲੱਗਦੇ ਮੈਨੂੰ, ਮੈਂ ਦਾਣੇ ਅੱਜ ਟਾਈਮ ਨਾਲ ਹੀ ਸਿੱਟਤੇ ਇਹਨਾਂ ਨੂੰ, ਕਿਉਂਕਿ ਕੱਲ੍ਹ ਨੂੰ ਜਾਣਾ ਯਾਰ ਥੋੜ੍ਹਾ ਜਿਹਾ ਕੰਮ, ਹੋ ਸਕਦਾ ਵਲੌਗ ਨਾ ਆਵੇ, ਪਰ ਇਹ ਤਾਂ ਕਿਵੇਂ ਹੋ ਸਕਦਾ ਨਹੀਂ, ਵਲੌਗ ਤਾਂ ਯਾਰ ਜ਼ਰੂਰ ਪਾਵਾਂਗੇ ਆਪਾਂ। ਕੱਲ੍ਹ ਆਇਆ ਨੀਗਾ, ਤੇ ਕੱਲ੍ਹ ਥੋੜ੍ਹਾ ਜਿਹਾ ਚੈਨਲ ਦੇ ਚੱਕਰਾਂ 'ਚ ਥੋੜ੍ਹਾ ਡਿਸਕਸ ਚੱਲਦੀ ਸੀ, ਤਾਂ ਕਰਕੇ। ਤੇ ਹੋਰ ਸਿਸਟਮ ਤਾਂ ਸਾਰਾ ਠੀਕ ਠਾਕ। ਹਾਂ, ਉਹ ਆਹ ਦੇਖੋ ਯਾਰ ਕਿੱਧਰ ਚੜ੍ਹਦਾ ਜਾਂਦਾ ਲੈ। ਕੀ ਆ ਬਾਈ, ਕੀ ਆ? ਦਿਨਾਂ ਛੋਲੇ ਖੜ੍ਹ ਜਾ। ਆਏਂ ਆ ਜਦੋਂ ਹੱਥੀਂ ਦੇਣ ਲੱਗ ਜਾਂਦੇ ਨਾ, ਐਂ ਕਰਦੇ ਆ ਬੱਚੇ ਬੁੱਚੇ ਜੇ। ਤੇ ਉਹ ਭਰਾਵਾ ਤੂੰ ਕਿਵੇਂ ਸੁਸਤ ਜਿਹਾ ਬੈਠਾ, ਹੈਲੋ। ਇਹਦੀ ਵੀ ਅੱਖ 'ਚ ਦਵਾਈ ਪਾਉਣ ਲਈ ਮੈਂ ਥੱਲੋਂ ਚੱਕ ਕੇ ਲੈ ਕੇ ਆਉਂਦਾ, ਖੜ੍ਹ ਜਾ ਦਵਾਈ। ਆਹ ਦੇਖ ਕਿਵੇਂ ਕਰੀ ਜਾਂਦਾ ਲਾਲ ਸਿਰਾ ਜਿਹਾ, ਧੌਣ ਜਿਹੀ ਇਕੱਠੀ ਕਰਕੇ ਬਹਿੰਦਾ ਅੱਖ ਜੀ। ਓਏ ਹੈਲੋ, ਡਾਊਨ ਸਿਸਟਮ। ਬਾਕੀ ਇਹ ਸਾਰੇ kabootar ਕਾਤਰ ਠੀਕ ਹੋ ਗਏ, ਅੱਖਾਂ ਲੋ ਆਹ ਦੇਖ ਲਓ ਲੈ, ਆਹ ਦੇਖੋ ਇੱਧਰ ਕਾਲੀ ਪੂਛ ਦਾ। ਬਾਕੀ ਨਾ ਮੈਂ ਤੁਹਾਨੂੰ ਕਹਾਂ ਯਾਰ ਬਾਈ ਬਾਹਲੀ ਵਧੀਆ ਟੂਬ ਜੀ ਆ ਯਾਰ, ਟੂਬ ਨੇ ਸਾਰੇ ਠੀਕ ਠਾਕ ਕੀਤੇ। ਉਹੀ ਇਕੱਲਾ ਬੱਚਾ ਜੋ ਨਵਾਂ ਹੋਇਆ ਤਾਂ ਕਰਕੇ ਐਂ ਕਰਦਾ ਉਹ ਜਿਹੜਾ ਵੜ ਕੇ ਘੋਰਨੇ 'ਚ ਬਹਿ ਗਿਆ ਵਾ। ਬਾਕੀ ਸਭ ਤਾਂ ਠੀਕ ਹੈ। ਟੂਬ ਆਪਾਂ ਹੋਰ ਲੈ ਆਉਂਦੇ ਜਾ ਕੇ ਅੱਜ। ਆਹ ਜਾਣਾ ਹੀ ਆ ਬਾਜ਼ਾਰ, ਮੈਂ ਇਹਨਾਂ ਨੂੰ ਛੋਲੇ ਛਾਲੇ ਦੇ ਕੇ ਫਿਰ ਜਾਣਾ। ਤੇ ਬਾਕੀ ਉਹ ਬਾਈ ਦੀ ਵੀਡੀਓ ਬਣਾਉਣੀ ਆ ਸੱਚ, ਜਿੱਥੋਂ ਮੈਂ ਠਲਾ ਠਲਾ ਬਣਾਉਣਾ ਨਾ, ਉੱਥੇ ਵੀ ਤੁਹਾਨੂੰ ਮੈਂ ਉਹ ਵੀਡੀਓ ਆਊਗੀ ਅੱਜ ਤੋਂ ਬਾਅਦ, ਜਾਣੀ ਦਾ ਜੇ ਇਹ ਅੱਜ ਅਪਲੋਡ ਕੀਤੀ ਤੇ ਉਹ ਕਰਾਂਗੇ ਆਪਾਂ ਕੱਲ੍ਹ ਨੂੰ, ਠੀਕ ਹੈ ਜੀ। ਉੱਥੇ ਬਣਾ ਲਿਆਵਾਂਗੇ ਜਾ ਕੇ ਵੀਡੀਓ। ਉਹ ਬਾਈ ਯਾਰ ਵਾਹਵਾ ਦਿਨਾਂ ਦਾ ਕਹੀ ਜਾਂਦਾ ਵਾ, ਉਹਦੀ ਫਿਰ ਡਿਮਾਂਡ ਪੂਰੀ ਕਰ ਲਈਏ। ਬਾਈ ਦਾ ਵਾਹਵਾ ਟਾਈਮ ਦੀ ਲਿਹਾਜ਼ ਆ ਪੁਰਾਣੀ ਆਪਣੀ, ਤੇ ਬਾਕੀ ਇਹਦੇ ਆ ਜ਼ਰੂਰ ਅੱਖਾਂ ਤੇ ਫੈਂਸਿੰਗਾਂ ਯਾਰ। ਆਹ ਦੇ ਇਹਦਾ ਕੋਈ ਇਲਾਜ ਹੋਇਆ ਨਾ ਦੱਸਿਓ। ਵੈਸੇ ਤਾਂ ਮੈਂ ਨੀਲੇ ਥੋਥਾ ਜਿਹਾ ਲਾਤਾ, ਊਂ ਤਾਂ ਠੀਕ ਠਾਕ ਆ, ਹੋਰ ਵਧੀਆਂ ਤਾਂ ਨਹੀਂ, ਪਰ ਉਹ ਨਹੀਂ ਛੇਤੀ ਘਟੀਆਂ, ਹਜੇ ਮੱਚੀਆਂ ਨਹੀਂ ਪੂਰੀ ਚੰਗੀ ਤਰ੍ਹਾਂ। ਓਏ ਹਾਂ ਕੀ ਆ ਯਾਰ, ਉਹ ਜਾ ਯਾਰ ਕਿੱਧਰ ਚੜ੍ਹਦਾ ਜਾਣਾ, ਦਿਨਾ ਤੈਨੂੰ ਛੋਲੇ ਯਾਰ, ਸਬਰ ਹੈ ਨਹੀਂ ਤੇਰੇ 'ਚ ਹਨਾ। ਲੈ ਵੀ ਇਹਨਾਂ ਨੂੰ ਡਿਸਟਰਬ ਨਹੀਂ ਆਪਾਂ ਕਰਦੇ, ਨਾ ਅੱਜ ਕੱਢਣੇ ਆ ਬਾਹਰ। ਆ ਬਰੀਕੀ ਆ ਦੇਖੋ, ਆਪਾਂ ਛੋਲੇ ਦੇਣ ਲਾਗੇ ਕਰਕੇ ਕਿੰਨਾ ਵਧੀਆ ਹੋ ਗਿਆ, ਨਹੀਂ ਹੁਣ ਨੂੰ ਇਹਨੇ ਮਰ ਜਾਣਾ ਸੀ ਵਿਚਾਰੇ ਨੇ। ਉਹ ਦਿਨਾ ਯਾਰ, ਦਿਨਾ ਦਿਨਾ ਅੰਦਰ ਬੈਠ ਜਾ, 2 ਮਿੰਟ 2 ਮਿੰਟ ਰੁਕ ਜਾ ਬਸ, ਸਾਰਿਆਂ ਨੂੰ ਗੱਲਬਾਤ ਕਰ ਲੈਣ ਦੇ। ਆਹ ਦੇਖੋ ਇੱਧਰ ਬਰੀਕੀ, ਇਹਨੇ ਬਈ ਮਰ ਜਾਣਾ ਸੀ ਜੇ ਮੈਂ ਨਾ ਗੌਰ ਕਰਦਾ ਨਾ। ਆਹ ਦੇਖੋ ਹੁਣ ਤਾਂ ਇਹਦੀ ਸਿਹਤ ਬਣਦੀ ਜਾਂਦੀ ਆ। ਵੈਸੇ ਹੁਣ ਤੁਹਾਨੂੰ ਇੱਥੇ ਕਲੀਅਰ ਨਹੀਂ ਦਿਸਣਾ, ਹੁਣ ਤਾਂ ਠੀਕ ਹੋ ਚੱਲਿਆ। ਚੱਲ ਬਹਿ ਜਾ ਇੱਥੇ ਖਾ ਲਾ। ਹਾਂ ਦਿਨਾ 2 ਮਿੰਟ। ਇੱਕ ਡੱਬੀ ਵਾਲਾ ਬੱਚਾ ਹੋ ਰਿਹਾ, ਉਹ ਦੂਜੀ ਅੱਖ ਉਹਦੀ ਥੋੜ੍ਹੀ ਜਿਹੀ ਗੰਭੀਰ ਸੀਗੀ, ਠੀਕ ਆ। ਦਿਖਾ ਦਿਖਾ ਦੇ, ਓਕੇ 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 ਓਕੇ, ਉਹ ਖੋਲੀ ਬੈਠਾ ਅੱਖ ਲੈ। ਬਸ ਇਹ ਸੀਗਾ, ਬਾਕੀ ਸਭ ਬੱਚੇ ਬੁੱਚੇ ਤਾਂ ਐਕਟਿਵ ਆ ਲੈ, ਸਾਰੇ ਠੀਕ ਹੈ। ਦਵਾਈਆਂ ਦਵਾਈਆਂ ਪਾਈਆਂ ਵਾਂ। ਆਹ ਕੱਲਾ ਸੁਸਤਿਆ ਬੈਠਾ, ਇਹਨੂੰ ਵੀ ਆਪਾਂ ਪਾਵਰ ਜੈਲ ਹੈ 52 ਦਾ ਸਿਰਪ ਵੀ ਅੱਜ ਲੈ ਕੇ ਆਉਂਦੇ ਹਾਂ ਆਪਾਂ, ਉਹ ਪਾਇਆ ਕਰਾਂਗੇ ਕੁੱਜੀਆਂ ਦੇ ਵਿੱਚ। ਬਾਕੀ ਆਹੀ ਬੱਚੇ ਬੁੱਚੇ ਰਹਿ ਗਏ ਤਿੰਨ ਚਾਰ ਵੱਡੇ ਯਾਰ, ਇੱਕ ਤਾਂ ਉਹ ਲਾਲ ਸਰੀ ਦੀ ਕਬੂਤਰੀ, ਇੱਕ ਕਾਲੀ ਪੂਛਾ, ਇੱਕ ਉਹ ਆਪਣਾ ਰੱਤਾ, ਤੇ ਇੱਕ ਇੱਥੇ ਚਿੱਟੀਆਂ ਦੀ ਕਬੂਤਰੀ ਉਹ ਜਿਹੜੀ ਉਹ ਵਾਲੀ, ਤੇ ਇੱਕ ਰੱਤੇ ਦੀ ਪਾੜਨ ਵਾਲੇ, ਪੰਜ ਕੀ ਆ ਵੱਡੇ, ਬਾਕੀ ਸਭ ਆਪਣੇ ਬੱਚੇ ਆ, ਠੀਕ ਆ। ਤੇ ਬੱਚੇ ਦੋ ਬਾਈ ਭੱਜੇ ਵੇ ਆ ਜਿਹੜੇ, ਇੱਕ ਤਾਂ ਝਾਲਰਾਂ ਵਾਲਾ ਬੱਚਾ ਆਪਣਾ ਪੁਰਾਣਾ, ਉਹ ਦਵਾਈ ਪਾਉਣ ਲੱਗਿਆ ਇੱਥੋਂ ਨਿਕਲ ਗਿਆ ਯਾਰ, ਉਹ ਵੀ ਨਹੀਂ ਮੁੜਿਆ। ਆਹ ਤਾਂ ਛਤਰੀਆਂ ਮੈਂ ਤਾਂ ਹੀ ਲਾਈਆਂ ਵਾਂ ਤਿੰਨੇ ਅੱਜ। ਤੇ ਇੱਕ ਹੋਰ ਜਿਹੜਾ ਕੱਲ੍ਹ ਭੱਜ ਗਿਆ ਇਹਦੇ ਨਾਲ ਡੱਬੀ ਵਾਲਾ ਬੱਚਾ, ਉਹਦੀ ਤਾਂ ਮੁੜਨ ਦੀ ਉਮੀਦ ਹੈਗੀ ਆ, ਪਤਾ ਕਿਉਂ ਉਹ ਤੁਹਾਨੂੰ ਦੱਸ ਦਿੰਦਾ ਮੈਂ, ਫੋਨ ਡਿੱਗ ਪੈਣਾ ਸੀ ਯਾਰ। ਉਹਦੀ ਮੁੜਨ ਦੀ ਉਮੀਦ ਆਏ ਆ ਕਿਉਂਕਿ ਇਹ ਦੋਨੇ ਨਾ ਰਾਤ ਜਦੋਂ ਉੱਡੇ ਫਿਰਦੇ ਸੀ ਇੱਧਰ ਚੱਲ ਗਏ ਸੀ, ਆਹ ਵੇ ਇੱਧਰ ਇੱਧਰ ਚੱਲ ਗਏ, ਤੇ ਉੱਧਰੋਂ ਆਉਂਦੇ ਆਉਂਦੇ ਮੈਂ ਛਤਰੀ ਲੱਗ ਗਿਆ ਭੜਕਾਉਣ, ਲੱਗ ਗਿਆ ਲੱਗ ਗਿਆ ਲੱਗ ਗਿਆ ਲੱਗ ਗਿਆ, ਹੋ ਜਿੱਥੇ ਹਰੀਆਂ ਤੋਤੇ ਰੰਗੀਆਂ ਤਹਿਆਂ ਲੱਗੀਆਂ ਨੇ ਉਹ ਉੱਧਰ ਕਿਤੇ ਜਾ ਕੇ ਡਿੱਗ ਪਏ। ਤੇ ਹੁਣ ਜਦੋਂ ਮੈਂ ਸਵੇਰੇ ਸਵੇਰੇ ਮੈਂ ਦੇਖਿਆ ਤੇ ਛਤਰੀ 'ਤੇ ਆਇਆ ਬੈਠਾ, ਮੈਂ ਛਤਰੀਆਂ ਦਾ ਟਾਈਮ ਨਾਲ ਉੱਠ ਕੇ 5 ਵਜੇ ਲਾ ਤਾ, ਮੈਨੂੰ ਪਤਾ ਹੀ ਨਹੀਂ ਸਦਿਆਂ ਤਾਂ ਉੱਡਦੇ ਵੀ ਨਹੀਂ, ਜਦੋਂ ਮਾੜਾ ਜਿਹਾ ਇਹਨਾਂ ਨੂੰ ਲੱਗੇ ਨਾ ਪਤਾ ਵੀ ਦਿਨ ਜਿਹਾ ਚੜ੍ਹ ਗਿਆ ਫੇਰ ਉੱਡਦੇ ਆ ਜਾ ਕੇ। ਤੇ ਇਹ ਉੱਡ ਖੜਿਆ ਬਾਈ, ਆ ਗਿਆ ਫਿਰ ਆਪੇ ਹੀ, ਮੈਂ ਨਹੀਂ ਹਿਲਾਏ ਹੁਲਾਏ, ਆਪੇ ਆਇਆ ਬੈਠਾ ਸੀ। ਹੁਣ ਆਪਾਂ ਤਾੜਤਾ ਬਸ, ਵੀਡੀਓ ਫੇਰ ਹੀ ਸ਼ੁਰੂ ਕੀਤੀ ਮੈਂ ਇਹਨੂੰ ਤਾੜ ਕੇ। ਤੇ ਦੂਜਾ ਵੀ ਡੱਬੀ ਵਾਲਾ ਕਿਤੇ ਮੁੜਿਆ ਵੀ ਨਾ, ਨਜ਼ਾਰਾ ਆ ਜਾਊਗਾ ਯਾਰ, ਪਤਾ ਨਹੀਂ ਉਹ ਵੀ ਕਿੱਧਰ ਚੱਲ ਗਿਆ। ਇਹ ਤੇ ਸੀ ਤਾਂ ਨਾਲ ਹੀ, ਇਹ ਛੱਡਿਆ, ਇਹ ਅਡਲਟ ਆ ਥੋੜ੍ਹਾ ਜਿਹਾ ਮਾੜਾ ਜਿਹਾ, ਉਹ ਉੱਡਣ ਹੁਣੇ ਲੱਗਿਆ ਹੋਇਆ। ਹੁਣ ਪਹਿਲਾਂ ਨਹੀਂ ਆਪਾਂ, ਪਹਿਲਾਂ ਆਪਾਂ ਛਤਰੀ ਦੇ ਤੁਸੀਂ ਵਲੋਗ ਪੁਰਾਣੇ ਦੇਖੇ ਹੋਣੇ, ਪਹਿਲਾਂ ਛਤਰੀ ਦੇ ਬਿਠਾਉਂਦੇ ਹੁੰਦੇ ਸੀ ਆਪਾਂ, ਡਾਉਂਦੇ ਨਹੀਂ ਹੁੰਦੇ ਸੀ, ਥੋੜ੍ਹੇ ਮੋਟੇ ਉੱਡਦੇ ਹੁੰਦੇ। ਇੱਕ ਤਾਂ ਇਹ ਨਹੀਂ ਉੱਡਦਾ, ਛੋਟਾ ਸੀ ਉਦੋਂ, ਇੱਕ ਡੱਬੀ ਦਾ ਇਹਦਾ ਦੂਜਾ ਭਰਾ ਡੱਬੀ ਵਾਲਾ ਬੱਚਾ ਭੂਰੀ ਜਬੂਸ ਦਾ, ਇਹ ਦੋਨੇ ਛੋਟੇ ਹੁੰਦੇ ਸੀ। ਤੇ ਬਾਕੀ ਸਭ ਤਾਂ ਉੱਡ ਉੱਡ ਕੇ ਬਹਿੰਦੇ ਰਹੇ। ਇੱਕ ਇਹ ਲਾਲ ਚੀਨਾ ਹੋ ਗਿਆ, ਇੱਕ ਬਗਲ ਡੰਡੇ ਵਾਲਾ ਹੋ ਗਿਆ, ਇੱਕ ਆਪਣਾ 75,000 ਵਾਲਿਆਂ ਦਾ, ਤੇ ਇੱਕ ਆਪਣਾ ਜਿਹੜਾ ਝਾਲਰਾਂ ਵਾਲਾ ਭੱਜ ਗਿਆ ਉਹ, ਤੇ ਕਾਲ ਕੰਤਰਾ ਤੇ ਲੰਡਾ, ਸਾਰੇ ਇਹ ਸਾਰੇ ਨਾ ਲੱਗੇ ਵੇ ਆ ਲਗਭਗ ਮੁੜਨ ਛਤਰੀ ਦੇ, ਠੀਕ ਆ। ਹਾਂ ਵੀ ਹਲਦੀਰਾਮ ਹੁਣ ਇਹਦੀ ਵੀ ਅੱਖਾਂ ਠੀਕ ਹੋ ਗਈਆਂ। ਆਹ ਦੇਖੋ ਇੱਧਰ ਖੋਲੀ ਬੈਠਾ ਨਾ ਦੋਨੇ, ਤਾਂ ਹੀ ਕਰਕੇ ਮੈਂ ਧੁੱਪੇ ਲੈ ਕੇ ਆਇਆ ਇਹਨਾਂ ਨੂੰ, ਬੰਨੀ ਰਹਿਣ ਦੇਣਾ, ਆਪਾਂ ਸ਼ਾਮੀ ਖੋਲਾਂਗੇ ਇਹਨਾਂ ਨੂੰ।
ਉਹ ਰੱਤੇ ਤੋਂ ਮੰਗੀ ਜਾਂਦਾ ਲੈ, ਹੈ ਨਹੀਂ ਗਾ ਉਹਦਾ ਬੱਚਾ। ਇਹ ਬੱਚੇ ਦੀਆਂ ਵੀ ਅੱਖਾਂ ਹੋ ਚੱਲੀਆਂ ਸੀ, ਸੈੱਟ ਕਰਤੀਆਂ ਆਪਾਂ ਨਾਲ ਦੀ ਨਾਲ ਹੀ। ਹੁਣ ਬੱਚਿਆਂ ਦੀਆਂ ਹੋਣਗੀਆਂ ਮਾੜੀਆਂ ਮੋਟੀਆਂ ਜੇ ਹੋਈਆਂ ਨਾ। ਇੱਕ ਬੱਚਾ ਹੋ ਬੈਠਾ ਸਾਹਮਣੇ, ਇਹਨਾਂ ਨੂੰ ਆਪਾਂ ਛੋਲੇ ਛਾਲੇ ਦੇ ਦਿੰਨੇ ਆ, ਠੀਕ ਹੋ ਜਾਣਗੇ। ਆਹ ਰਿਹਾ ਬਗਲ ਟੂਸੇ ਵਾਲਾ ਜਿਹੜਾ ਥੱਲੇ ਆਇਆ ਨਾ ਹੁਣੀ, ਇਹਨੇ ਕੱਲ੍ਹ ਕੀਤੀ, ਉਹ ਉਧਰ ਉੱਠ ਗਿਆ ਸੀ ਨਾ ਲਾਲ ਤੈਂ ਵਾਲੇ ਭੜਕਾਉਣ ਲੱਗ ਗਏ, ਪਰ ਨਹੀਂ ਬਈ ਬੈਠਾ ਨਹੀਂ ਸਿਫਤ ਇਸ ਗੱਲੋਂ ਆਪਣੀ ਨਸਲ ਦੀ, ਇਹ ਘਰ ਦੇ ਨਸਲ ਆਪਣੀ, ਇਹ ਨਹੀਂ ਕਿਤੋਂ ਆਇਆ ਹੋਇਆ। ਓਏ ਕਾਲ ਕਾਂਤਰੇ ਤੇਰੀ ਅੱਖ ਠੀਕ ਆ? ਉਹ ਹੈਲੋ, ਬੋਲਦਾ ਹੀ ਨਹੀਂ ਯਾਰ। ਉਹ ਯਾਰ ਮੈਨੂੰ ਬੱਚਾ ਨਾ ਫੜ ਕੇ ਦੇਖਣਾ, ਪਰ ਬਗਲ ਡੰਡੇ ਵਾਲਾ ਕਮਜ਼ੋਰਾ ਲੱਗਦਾ ਮੈਨੂੰ। ਓਹੋ ਅੱਖ ਖਰਾਬ ਹੋ ਗਈ ਯਾਰ ਫੇਰ ਇਹਦੀ, ਤਾਂ ਐ ਕਰਦਾ। ਆਹ ਦੇ ਪਾਣੀ ਜਿਹਾ ਆਈ ਜਾਂਦਾ। ਪਾਉਣਾ ਬੇਟਾ ਦਵਾਈ, ਮੈਂ ਕਹਿੰਦਾ ਹੋ ਗਈ ਤਾਂ ਸਾਰਿਆਂ ਨਾਲੋਂ ਪਹਿਲਾਂ ਇਹ ਠੀਕ ਹੋਇਆ, ਪਰ ਇਹ ਮੈਨੂੰ ਕੰਮ ਥੋੜ੍ਹਾ ਜਿਹਾ ਮਾੜਾ ਲੱਗਦਾ ਵੀ ਫੇਰ ਹੋਈ ਜਾਂਦੀ ਆ। ਬਾਕੀ ਯਾਰ ਕੁਛ ਹੋਈ ਜਾਵੇ, ਹੁਣ ਨਹੀਂ ਬਾਹਲੀ ਟੈਨਸ਼ਨ ਨਹੀਂ ਲੈਣੀ ਐਵੇਂ। ਮੇਰੇ ਵੱਲੋਂ ਤਾਂ ਭਰਾ ਕਹਿਣਾ ਨਹੀਂ ਚਾਹੀਦਾ, ਪਰ ਜਮਾਂ ਖੁੱਡਾ ਖਾਲੀ ਹੋ ਜੇ, ਪਰ ਹੁਣ ਨਹੀਂ ਯਾਰ ਪਰਵਾਹ ਹੈਗੀ। ਜਦੋਂ ਯਾਰ ਬਾਈ ਕੋਈ ਰਿਹਾ ਹੀ ਨਹੀਂ ਹਨਾ ਵੀ ਚੰਗੇ ਚੰਗੇ ਹੋਈ ਜਾਂਦੇ ਆ, ਸਾਰੇ ਹੀ ਹੋਈ ਜਾਂਦੇ ਆ, ਵਿੱਚ ਠੀਕ ਹੋਈ ਜਾਂਦੇ, ਬਸ ਮੈਂ ਕਿਹਾ ਬੈਠੇ ਰਹੋ ਫਿਰ ਜਿਵੇਂ ਮਰਜ਼ੀ ਤੁਹਾਡੀ ਇੱਛਾ ਬਾਈ, ਜਿਵੇਂ ਮਹਾਰਾਜ ਨੂੰ ਮਨਜ਼ੂਰ ਆ, ਚੱਲਣ ਦਿਓ ਕੰਮ। ਉਹ ਰਿਹਾ ਡੱਬੀ ਵਾਲਾ ਲਿਬੜਿਆ ਪਿਆ ਵੱਧ ਪਿਆ ਨਾ, ਪੂਰੀ ਜਿਹੀ ਪੂਛ ਵਾਲਾ। ਬਾਕੀ ਸੈੱਟ ਆ ਸਾਰੇ ਜਾਨਵਰ। ਹੋਰ ਤਾਂ ਵੱਡੇ kabootar ਦੇ ਨਾ ਇਹਨਾਂ 'ਚ ਮਤਲਬ ਕਿ ਇਹ ਵਾਲਾ ਵਾਇਰਸ ਜਿਹੜਾ ਉਹ ਛੇਤੀ ਠੀਕ ਹੋ ਜਾਂਦਾ। ਆਪਣੀ ਨਾ ਉਹ ਲਾਲ ਸਰੀ ਕਬੂਤਰੀ ਤੇ ਇੱਕ ਆਹ ਖੱਟੀਆਂ ਦੀ, ਇਹਨਾਂ ਦੇ ਹੋਇਆ ਸੀ ਬਾਈ ਕਾਲੀ ਪੂਛ ਵਾਲੇ ਦੇ ਰੱਤੇ ਦੇ ਸਾਰੇ। ਆਹ ਦੇਖ ਲਓ ਲੈ, ਰੱਤੇ ਦੀ ਅੱਖ ਔਰਲੀ ਸੀਗੀ, ਲੱਗਦੀ ਹੈ ਲੈ। ਤੁਹਾਨੂੰ ਮੈਂ ਫੜ ਕੇ ਦਿਖਾ ਦਿੰਦਾ ਬਾਲੀ ਗੱਲ। ਆਹ ਲੈ, ਆਹ ਦੇਖੋ ਬਾਈ, ਇਧਰ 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 ਕਰ ਓਏ, ਲੈ ਇੱਧਰਲੀ ਅੱਖ ਦੇਖ ਲਓ ਲੈ, ਇੱਧਰ ਜਮਾਂ ਓਕੇ ਆ, ਉਧਰ ਮਾੜੀ ਜਿਹੀ ਲਾਲੀ ਹੈਗੀ, ਪਰ ਨਹੀਂ ਮੀਚਣੋਂ ਹਟ ਗਿਆ ਬਾਈ। ਇਸ ਗੱਲੋਂ ਹੈਗੀ ਆ ਦਵਾਈ ਯਾਰ ਕਾਮਯਾਬ। ਵੱਡੇ kabootar ਨੂੰ ਛੇਤੀ ਠੀਕ ਹੋ ਜਾਂਦੇ ਆ। ਆਵੇ ਦੀ ਪਾਰਟਨਰ ਨੇ ਅੱਖਾਂ ਬੰਦ ਕਰ ਲਈਆਂ, ਹੁਣ ਜਮਾਂ ਖੋਲ੍ਹ ਲਈਆਂ, ਜਮਾਂ ਓਕੇ ਆ ਲੈ, ਠੀਕ ਆ। ਬਾਕੀ ਸਭ ਪੱਠੇ ਪੁੱਠੇ ਓਕੇ ਆ। ਛੋਲੇ ਇਹਨਾਂ ਨੂੰ ਹੁਣ ਮੈਂ ਦੇ ਦੇਣਾ, ਲੈ ਜਾਂਦੇ ਆ, ਕੱਪ ਭਰ ਲਿਆਂਦਾ ਇੱਥੇ ਅੱਧਾ ਨਾਲ, ਜਿੰਨੇ ਗਏ ਖਾਂਦੇ ਸਾਰੇ ਜਣੇ, ਕਪੈਸਿਟੀ ਇਹਨਾਂ ਦੀ ਪਤਾ ਆਪਾਂ ਨੂੰ ਕਿੰਨੇ ਖਾਂਦੇ ਆ। ਤੇ ਹੋਰ ਆਪਾਂ ਥੋੜ੍ਹੀ ਮੋਟੀ ਹੋਰ ਉੱਪਰੇ ਮੁਰਗੇ ਉਹ ਫਿਰਦੇ ਆ, ਖੁੱਲ੍ਹੇ ਛੱਡੇ ਵੇ ਆ। ਇਹ ਰਾਸ਼ਨ ਪਾਣੀ ਉੱਥੇ ਇਹਨਾਂ ਨੂੰ ਨਾ ਦਲੀਆ ਦੁਲੀਆ ਬੂਰਾ ਬਾਰਾ ਸਾਰਾ ਕੁਛ ਖਾ ਲੈਂਦੇ ਆ ਇਹ। ਤੇ ਕੂੰਡਾ ਭਰ ਕੇ ਰੱਖਿਆ ਉਹਨਾਂ ਹੁਣ, ਨਾਲੇ ਤਾਂ ਇੱਥੇ kabootaran ਨੂੰ ਛੋਲੇ ਛਾਲੇ ਦੇਈ ਜਾਈਦੇ ਆ ਤੇ ਨਾਲੇ ਇਹਨਾਂ ਦੀ ਨਿਗਾਹ ਹੋ ਜਾਂਦੀ ਰਹਿ ਜਾਂਦੀ ਹੈ ਨਾ। ਤੇ ਬਾਕੀ ਤਾਰੋ ਦਾ ਤੁਹਾਨੂੰ ਪਤਾ ਹੀ ਆਪਣੀ ਦਾ ਵਿਚਾਰੀ ਦਾ, ਮੈਂ ਬਾਹਲਾ ਨਹੀਂ ਉਹਨੂੰ ਯਾਦ ਕਰਦਾ, ਨਹੀਂ ਫਿਰ ਯਾਰ ਮਨ ਖਰਾਬ ਹੋ ਜਾਂਦਾ। ਤੇ ਬਾਕੀ ਉਹਦੀ ਹੁਣ ਮੈਂ ਉਡੀਕ ਕਰਦਾ ਜੇ ਮੁੜ ਆਵੇ ਤਾਂ। ਉੱਥੇ ਹੋਰ ਹੀ kabootar ਉੱਡੇ ਫਿਰਦੇ ਆ। ਓਹੋ ਓਏ ਆਪਾਂ ਅੱਜ ਆਪਾਂ ਨੇ ਪੱਠੇ ਡਾਉਣੇ, ਕਿਉਂਕਿ ਨਾ ਮੈਂ ਫਿਰ ਯਾਰ ਤੁਹਾਨੂੰ ਦੱਸਿਆ ਮੈਂ ਕੱਲ੍ਹ ਨੂੰ ਜਾਣਾ ਬਾਹਰ ਤੇ ਕੰਮ ਹੋ ਜੂ ਮੁੜ ਕੇ ਖਰਾਬ। ਠੀਕ ਆ ਨਾ ਬਾਈ? ਹੋਰ ਕਮੈਂਟ ਕਮੁੰਟ ਵਧੀਆ ਵਧੀਆ ਕਰਦੇ ਰਿਹਾ ਕਰੋ। ਜਾਨਵਰ ਤਾਂ ਬੱਚੇ ਕਿਸੇ ਦੇ ਆ, ਮੈਂ ਤਾਂ ਉੱਧਰ ਆਓਗੇ ਆ ਗਿਆ ਉਹ ਬੱਚਾ ਜਿਹਾ ਆਪਣੇ ਵਾਲਾ, ਪਰ ਨਹੀਂ ਉਹਦਾ ਕੋਈ ਹੋਰ ਆ ਯਾਰ।
ਲੈ ਹੁਣ ਜਦੋਂ ਮਾੜਾ ਜਿਹਾ ਮੈਂ ਤਾਂ ਕੋਈ ਜਾਨਵਰ ਲੰਘਦਾ ਉਦੋਂ ਦੇਖ ਲੈਂਦਾ, ਤੇ ਪਰ ਆਪਣਾ ਹੁੰਦਾ ਹੀ ਨਹੀਂ, ਉਹਦਾ ਕੋਈ ਹੋਰ ਹੀ ਹੁੰਦੇ ਆ। ਕਾਲੇ ਰੋਝੇ ਨੀਲੇ ਜਿਹੇ, ਮੈਨੂੰ ਪਤਾ ਨਾ ਉਹ ਤਾਂ ਸ਼ਾਇਦ ਊਂ ਹੈ ਤਾਂ ਇੱਥੇ ਹੀ ਆ ਆਪਣੇ ਏਰੀਏ 'ਚ ਹੀ, ਇੰਨਾ ਕੁ ਤਾਂ ਮੈਨੂੰ ਪਤਾ ਵਾ, ਪਰ ਇਹ ਥੋੜ੍ਹਾ ਜਿਹਾ ਸੂਹਾ ਵਾ। ਆਹ ਜਿਹੜਾ ਮੁੜਿਆ ਲਾਲ ਕੰਤਰਾ ਜਿਹਾ, ਲਾਲ ਚੀਨਾ, ਉਹ ਜਿਹੜਾ ਮੁੜਿਆ ਨਹੀਂ ਉਹ ਉੱਡਾ ਹੀ ਕੱਲ੍ਹ ਆ ਚੰਗੀ ਤਰ੍ਹਾਂ, ਨਹੀਂ ਉਹ ਉੱਡਦਾ ਨਹੀਂ ਗਾ। ਤੁਹਾਡੇ ਸਾਹਮਣੇ ਮੈਂ ਜਦੋਂ ਅੱਜ ਤੋਂ ਹਫ਼ਤਾ ਪਹਿਲਾਂ ਦੇ ਆਪਾਂ ਵਲੋਗ ਦੇਖੋ ਤੁਸੀਂ, ਜਦੋਂ ਵੀ ਉਹਨੂੰ ਉਡਾਉਂਦੇ ਆ, ਜਾਲ ਲੱਗਿਆ ਹੁੰਦਾ, ਛਤਰੀਆਂ ਲੰਮੀਆਂ ਪਾ ਦਿੰਦਾ, ਜਾਲ 'ਤੇ ਆ ਕੇ ਬਹਿ ਜਾਂਦਾ ਵਾ। ਚਾਰ ਕੁ ਗੇੜੇ ਮਸਾਂ ਹੀ ਦਿੰਦਾ, ਮਸਾਂ ਹੀ, ਅਤੇ ਨਾਲ ਹੀ ਆ ਕੇ ਡਿੱਗ ਪੈਂਦਾ। ਜਦੋਂ ਉੱਲਾ ਮਾਰੀਦਾ ਪੈਂਦੀ ਛੱਟੇ ਗੋਲੀ ਬਣ ਕੇ ਜਾਂ ਰੋੜਾ ਬਣ ਕੇ ਥੱਲੇ। ਆਹ ਤਾਂ ਨਹੀਂ ਜਾਂਦਾ, ਇਹ ਤਾਂ ਕੋਈ ਹੋਰ ਆ। ਹੋ ਜਾਂਦਾ ਇੱਕ ਜਾਨਵਰ ਜਿਹਾ, ਇੱਕ ਆਹ ਆ ਗਿਆ ਰੋਝਾ ਜਿਹਾ ਹੋ ਜਾਂਦਾ, ਇਹ ਵੀ ਨਹੀਂ ਗਾ। ਚਲੋ ਯਾਰ ਉਹ ਜਦੋਂ ਆ ਗਿਆ ਨਾ ਤੇ ਮੈਂ ਉਹਦਾ ਸ਼ਾਰਟ ਬਣਾ ਲੂੰਗਾ ਬਾਈ, ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰੂੰਗਾ ਬੱਚਾ ਆਇਆ ਕਿ ਨਹੀਂ ਆਇਆ। ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰ ਦੇਣੀ। ਜਿਹੜੇ ਆਪਾਂ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜ਼ਰੂਰ ਵੀਡੀਓ ਕਿੱਦਾਂ ਲੱਗੀ। ਤੇ ਜੋੜੇ ਲਗਭਗ ਤੁਹਾਨੂੰ ਮੈਂ ਦੱਸਿਆ ਸੀਗਾ ਸਾਰੇ ਪਾੜ ਤੇ ਬਾਈ, ਕਬੂਤਰ ਸਾਰੇ ਠੀਕ ਠਾਕ, ਜਿਹੜੇ ਵੱਡੇ ਬਰੀਡਰ ਆਪਣੇ ਸਾਰੇ ਥੱਲੇ ਕਰਤੇ ਆ ਡੋਲੀ 'ਚ। ਤੇ ਉਦੋਂ ਬਾਅਦ ਕਬੂਤਰੀਆਂ ਸਾਰੀਆਂ ਪਰਲੇ ਖੁੱਡੇ 'ਚ, ਜਿਹੜੀਆਂ ਦੋ ਤਿੰਨ ਅੱਖਾਂ ਵਾਲੀਆਂ ਕਬੂਤਰੀਆਂ ਉਹ ਇੱਧਰ ਬੱਚਿਆਂ ਨੇ ਛੱਡੀਆਂ ਹੋਈਆਂ। ਬਸ ਜਿਵੇਂ ਇਹ ਵੀ ਠੀਕ ਹੋ ਗਏ, ਇਹਨਾਂ ਨੂੰ ਵੀ ਅੱਡ ਅੱਡ ਕਰ ਦੇਣੇ, ਕਬੂਤਰ ਥੱਲੇ ਛੱਡਣੇ, ਕਬੂਤਰ ਉੱਧਰ ਛੱਡ ਦੇਣੇ, ਇੱਥੇ ਇਕੱਲੇ ਬੱਚੇ ਹੀ ਰਹਿ ਜਾਣਗੇ। ਓਕੇ ਰਿਪੋਰਟਾਂ ਤੇ ਬੱਚਿਆਂ ਨੂੰ ਵੀ ਲੱਦ ਕਢਾਇਆ ਕਰਾਂਗੇ ਆਪਾਂ ਉਡਾ ਉਡਾ ਕੇ ਫਿਰ, ਠੀਕ ਹੈ ਬਾਈ। ਤੇ ਬਾਏ ਮਿੱਤਰੋ।